ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਰਿੰਦਰ ਕੌਰ, ਸਰਪੰਚ ਪਿੰਡ ਚੁਗਾਵਾਂ। ਮੈਂ ਦੂਜੀ ਵਾਰ ਮੈਨੂੰ ਸਰਪੰਚੀ ਵਾਸਤੇ ਚੁਣਿਆ ਗਿਆ। ਪਹਿਲਾਂ ਵੀ 5 ਸਾਲ ਸਰਪੰਚ ਰਹੇ ਹਾਂ ਅਤੇ ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਦੂਜੀ ਵਾਰ ਮੌਕਾ ਦਿੱਤਾ, ਅਤੇ ਹੁਣ ਮੈਂ ਕੇਂਦਰ ਸਰਕਾਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ 26 ਜਨਵਰੀ 'ਤੇ ਦਿੱਲੀ ਬੁਲਾਇਆ ਗਿਆ। ਮੈਂ ਬਹੁਤ ਆਪਦੇ 'ਤੇ ਮਾਣ ਮਹਿਸੂਸ ਕਰਦੀ ਹਾਂ। ਬਾਕੀ ਮੈਨੂੰ ਇਹ ਮਾਣ ਆ ਵੀ ਮੈਨੂੰ ਨਗਰ 'ਤੇ ਮਾਣ ਆ, ਇਹ ਨਗਰ ਦੇ ਥਰੂ ਸਾਰਾ ਮਾਣ ਮੈਨੂੰ ਮਿਲਿਆ। ਇਕੱਲੀ ਮੈਂ ਕੋਈ ਵੱਡੀ ਨਹੀਂ, ਨਾ ਮੈਂ ਇੰਨੀ ਕੋਈ ਹੈਗੀ ਹਾਂ। ਬਾਕੀ ਆਪਣੇ ਵਾਟਰ ਸਪਲਾਈ ਵਿਭਾਗ ਨੇ ਜਿਨ੍ਹਾਂ ਨੇ ਸਾਨੂੰ ਡਾਇਰੈਕਸ਼ਨ ਦੇ ਕੇ ਇਹ ਸਾਰਾ ਮੌਕਾ ਦਿੱਤਾ ਵੀ ਉਹ ਸਾਨੂੰ ਨਾਲ ਦੀ ਨਾਲ ਸਪੋਰਟ ਕਰਦੇ ਰਹੇ ਅਤੇ ਅਸੀਂ ਵੀ ਵੱਧ ਚੜ੍ਹ ਕੇ ਆਪਣੇ ਨਗਰ ਦੇ ਨਾਲ ਮੀਟਿੰਗ ਕਰਕੇ ਸਾਰਿਆਂ ਦੇ ਨਾਲ ਸਹਿਯੋਗ ਦੇ ਨਾਲ ਹੀ ਇਹ ਕੰਮ ਹੁੰਦੇ ਆ। ਕੋਈ ਇਕੱਲਾ ਬੰਦਾ ਇਹ ਕੰਮ ਨਹੀਂ ਕਰ ਸਕਦਾ। ਸਾਰੇ ਨਗਰ ਦੀ ਬਹੁਤ ਮਿਹਨਤ ਹੈ ਇਹਦੇ ਵਿੱਚ, ਮੇਰੇ ਇਕੱਲੀ ਦੀ ਨਹੀਂ, ਸਾਰੀ ਗ੍ਰਾਮ ਪੰਚਾਇਤ। ਅਤੇ ਹੁਣ ਵੀ ਆਪਾਂ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਵੇਂ ਦੂਜੀ ਵਾਰ ਮੌਕਾ ਦਿੱਤਾ, ਜਿਹੜੀਆਂ ਕੋਈ ਊਣਤਾਈਆਂ ਸਾਡੇ ਕੋਲੋਂ ਰਹਿ ਗਈਆਂ, ਅਸੀਂ ਉਹਨਾਂ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ।
ਘਰ ਘਰ ਜਿਹੜਾ ਪਾਣੀ ਪਹੁੰਚਾਇਆ ਗਿਆ, ਜਿਸ ਤੋਂ ਤਾਰੀਫ ਕੀਤੀ ਗਈ ਹੈ।
ਹਾਂਜੀ। ਹਾਂਜੀ, ਆਪਣੇ ਜਲ ਸਪਲਾਈ ਦੀ ਬਹੁਤ ਵਧੀਆ ਸਹੂਲਤ ਆ ਪਿੰਡ ਨੂੰ ਦੇਣ ਦਿੱਤੀ ਹੈ। ਬਹੁਤ ਵਧੀਆ 24 ਘੰਟੇ ਸਪਲਾਈ ਚੱਲਦੀ ਆ। ਬਾਕੀ ਅਸੀਂ ਪੂਰੀ ਇਹਨਾਂ ਦੇ ਧਿਆਨ ਦਿੰਦੇ ਹਾਂ ਵੀ ਕਿਤੇ ਪਾਣੀ ਖਰਾਬ ਨਾ ਹੋਵੇ। ਸਮੇਂ ਸਮੇਂ 'ਤੇ ਜਾ ਕੇ ਘਰ ਘਰ ਜਾ ਕੇ ਸਾਰਾ ਕੁਛ ਪੁੱਛਦੇ ਦੱਸਦੇ ਰਹਿੰਦੇ ਹਾਂ, ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਜਲ ਸਪਲਾਈ ਪੂਰੀ ਤਰ੍ਹਾਂ ਪਿਓਰ ਵਧੀਆ ਸਾਫ਼ ਸੁਥਰਾ ਪਾਣੀ ਦਿੱਤਾ ਜਾਂਦਾ ਲੋਕਾਂ ਨੂੰ। ਲੋਕ ਬਹੁਤ ਖੁਸ਼ ਨੇ ਇਸ ਤੋਂ। ਅਤੇ ਬਾਕੀ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਆਪਾਂ ਇਹ ਕਾਰਜ ਨੇਪਰੇ ਚਾੜ੍ਹਾਂਗੇ, ਜਿਹੜਾ ਕੋਈ ਕਮੀਆਂ ਰਹਿ ਗਈਆਂ ਉਹਨਾਂ ਨੂੰ।
ਇਸੇ ਤਰ੍ਹਾਂ ਹੀ ਅਸੀਂ ਕਰਦੇ
ਬਾਕੀ ਉੱਥੇ ਆਪਣੇ ਵਾਟਰ ਟੈਂਕੀ ਕੋਲੇ ਜਾ ਕੇ ਬਹੁਤ ਸੋਹਣੀ ਪਾਰਕ ਬਣੀ ਹੋਈ ਆ। ਬੱਚਿਆਂ ਦੇ ਰਹਿਣ ਬੈਠਣ ਵਾਸਤੇ, ਬਜ਼ੁਰਗਾਂ ਦੇ ਬਹੁਤ ਪੂਰਾ ਸਫਾਈ ਦਾ ਧਿਆਨ ਦਿੱਤਾ ਜਾਂਦਾ।
ਕੰਮਾਂ ਦੀ ਗੱਲ ਕੀਤੀ ਜਾਵੇ, ਹੋਰ ਕਿਹੜੇ ਕਿਹੜੇ ਪਿੰਡ ਦੇ ਜਿਹੜੇ ਕੰਮ ਹੈ ਤੁਹਾਡੇ ਵੱਲੋਂ ਕੀਤੇ ਗਏ?
ਇੰਟਰਲੋਕ 90% ਜਿਹੜੇ ਸਾਡੇ।
ਇੰਟਰਲੋਕ ਸਾਰੇ ਪਿੰਡ ਦੇ ਵਿੱਚ 90% ਕੰਮ ਹੋ ਚੁੱਕਿਆ ਵਾ। ਬਾਕੀ ਸਾਰੇ ਆਸੇ ਪਾਸੇ ਪਾਰਕਾਂ ਦਾ ਕੰਮ ਵੀ ਕੀਤਾ ਗਿਆ ਵਾ।
ਹਾਂਜੀ।
ਪਾਰਕ ਨਹੀਂ ਵੀ ਪੰਜ ਪਾਰਕ ਅਸੀਂ ਬਣਾਏ।
ਇੱਕ ਪਾਰਕ ਰਹਿੰਦੀ ਆ, ਉਹ ਬਸ ਮਹੀਨੇ 15 ਦਿਨਾਂ ਤੱਕ ਚਾਲੂ ਕਰ ਦਿਆਂਗੇ ਵੀ 4-5 ਪਾਰਕਾਂ ਅਸੀਂ ਬਣਾ ਚੁੱਕੇ ਹਾਂ।
ਤੁਹਾਡੇ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ, ਹਰ ਘਰ ਦੇ ਬਾਹਰ ਜਿਹੜੀ ਇੱਕ ਨੇਮ ਪਲੇਟ ਵੀ ਲਗਾਈ ਗਈ।
ਹਾਂਜੀ, ਇਹ ਵੀ ਕੀਤਾ ਗਿਆ ਕੰਮ।
ਹਾਂ, ਵੀ ਜ਼ਰੂਰੀ ਹੈ, ਹਾਂਜੀ, ਵੀ ਹਾਂ ਰਿਸ਼ਤੇਦਾਰ ਕੋਈ ਆਵੇ ਤਾਂ।
ਵਾਟਰ ਸਪਲਾਈ ਵੱਲੋਂ ਇਹ ਵੀ ਕੀਤਾ ਗਿਆ, ਨੇਮ ਪਲੇਟ ਲਿਖ ਕੇ, ਵਾਟਰ ਕਨੈਕਸ਼ਨ ਨੰਬਰ ਸਭ ਕੁਛ ਪਾ ਕੇ, ਘਰ ਦਾ ਨਾਮ ਮੋਢੀ ਦਾ ਲਿਖ ਕੇ ਲਾਇਆ ਗਿਆ।
ਕਿੱਦਾਂ ਲੱਗ ਰਿਹਾ, 350 ਪਿੰਡ ਆ ਮੋਗੇ ਜ਼ਿਲ੍ਹੇ 'ਚ ਤੇ ਤੁਹਾਨੂੰ ਜਿਹੜਾ ਇਕੱਲਿਆਂ ਨੂੰ ਚੁਣਿਆ ਗਿਆ ਤੇ ਇੱਕ ਔਰਤ ਤੋਂ ਔਰਤ ਹੋ ਕੇ ਵੀ ਜਿਹੜਾ ਉੱਥੇ ਹੁਣ ਜਾਓਗੇ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੈ ਸਾਨੂੰ, ਹਾਂਜੀ,
ਮੇਰੇ ਲਈ ਤਾਂ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ, ਐਡੀ ਵੱਡੀ।
ਬਹੁਤ ਖੁਸ਼ੀ ਹੈ ਸਾਨੂੰ।
ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ, ਸਾਰੇ ਨਗਰ ਦੇ ਥਰੂ ਹੀ ਇਹ ਗੱਲਾਂ ਹੁੰਦੀਆਂ, ਇਕੱਲਾ ਕੋਈ ਨਹੀਂ ਕਰ ਸਕਦਾ। ਗ੍ਰਾਮ ਪੰਚਾਇਤ ਨੇ ਸਹਿਯੋਗ ਦਿੱਤਾ ਤਾਂ ਆਪਾਂ ਕਾਰਜ ਕਰਕੇ ਨੇਪਰੇ ਚਾੜ੍ਹ ਕੇ ਫਿਰ ਉੱਥੇ ਪਹੁੰਚੇ।
ਮੀਡੀਆ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆ ਸਾਰੀ ਪੰਚਾਇਤ ਦਾ, ਸਾਰੇ ਨਗਰ ਦਾ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਦੁਬਾਰਾ ਮਾਣ ਜਿਹੜਾ ਉਹ ਦਿੱਤਾ ਅਤੇ ਅਸੀਂ ਜਿਹੜੇ ਰਹਿੰਦੇ ਕਾਰਜ ਉਹ ਵੀ ਨਿਭਾਵਾਂਗੇ। ਦੂਸਰੀ ਬੇਨਤੀ ਹੈ ਵੀ ਇਹ ਜੋ ਸੈਨੀਟੇਸ਼ਨ ਵਿਭਾਗ ਆ, ਉਹਨਾਂ ਨੇ ਸਾਨੂੰ ਡਾਇਰੈਕਸ਼ਨਾਂ ਦਿੱਤੀਆਂ ਅਤੇ ਉਹਨਾਂ ਦੇ ਡਾਇਰੈਕਸ਼ਨ ਦੇ ਹਿਸਾਬ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ ਅਤੇ ਅੱਗੇ ਵੀ ਕਰਾਂਗੇ ਅਸੀਂ। ਅਤੇ ਬਹੁਤ ਮਾਣ ਮਹਿਸੂਸ ਆ, ਜਿਹੜਾ ਇਹ ਮਾਣ ਆ ਜਿਹੜਾ ਇਹ ਇਕੱਲੇ ਸਰਪੰਚ ਦਾ ਨਹੀਂ ਗਾ, ਸਾਡੇ ਪਰਿਵਾਰ ਦਾ ਨਹੀਂ, ਸਾਰੀ ਪੂਰੀ ਸਮੁੱਚੀ ਟੀਮ ਦਾ ਇਹ ਜਾਣੀ ਮਾਣ ਹੈ, ਪੂਰੇ ਨਗਰ ਦਾ ਮਾਣ ਆ ਜੀ ਇਹ।
ਪੰਚਾਇਤ ਵੱਲੋਂ ਕੀ ਕੀਤਾ ਜਿਹੜਾ ਮਾਨ ਸਨਮਾਨ ਮਿਲਿਆ ਤੁਹਾਨੂੰ ਇਹ?
ਇਹ ਵਾਟਰ ਸਪਲਾਈ ਦੇ ਉੱਤੇ ਜੀ ਤੁਸੀਂ ਦੇਖੋ, ਬਹੁਤ ਅਸੀਂ ਪਾਰਕ ਬਣਾਈ ਹੈ। ਜਦੋਂ ਅਸੀਂ ਪੰਚਾਇਤ ਬਣੀ ਆ ਅੱਜ ਤੋਂ 6 ਸਾਲ ਪਹਿਲਾਂ, ਉੱਥੇ ਦਿਨੇ ਨਹੀਂ ਕੋਈ ਜਾਂਦਾ, ਦਿਨੇ ਵੀ ਉੱਥੇ ਅੰਦਰ ਵੜਨ ਤੋਂ ਡਰਦਾ ਸੀਗਾ, ਇੰਨਾ ਉੱਥੇ ਮੰਦਾ ਹਾਲ ਸੀ। 10 ਲੱਖ ਰੁਪਈਆ ਅਸੀਂ ਜਾਣੀ ਮਨਰੇਗਾ ਦੇ ਵਿੱਚੋਂ ਪੈਸਾ ਲੈ ਕੇ ਉਹ ਪਾਰਕ ਬਣਾਈ ਆ ਅਤੇ ਬੱਚਿਆਂ ਵਾਸਤੇ ਅਸੀਂ ਜਿਹੜੇ ਝੂਲੇ ਲਾਏ ਆ ਅਤੇ ਬਜ਼ੁਰਗਾਂ ਵਾਸਤੇ ਬੈਠਣ ਵਾਸਤੇ ਸ਼ੈੱਡ ਵੀ ਬਣਾਇਆ। ਇਕੱਲੀ ਇਹੀ ਪਾਰਕ ਨਹੀਂ, ਜਦੋਂ ਆਪਾਂ ਚਾਰ ਸਾਡੀਆਂ ਸੜਕਾਂ ਨਗਰ ਦੀਆਂ ਆਉਂਦੀਆਂ, ਹਰ ਇੱਕ ਜਦੋਂ ਨਗਰ ਦੇ ਵਿੱਚ ਆਪਾਂ ਐਂਟਰ ਹੁੰਦੇ ਹਾਂ, ਹਰ ਇੱਕ ਜਾਣੀ ਐਂਟਰੀ ਦੇ ਉੱਤੇ ਸਾਡੀ ਨਗਰ ਦੇ ਵਿੱਚ ਅਸੀਂ ਪਾਰਕ ਬਣਾਈ ਆ। ਅਤੇ ਜਿਹੜੀ ਪਾਰਕ ਬਣੀ ਆ, ਅਸੀਂ ਰੂੜੀਆਂ ਜੋ ਕੂੜਾ ਕਰਕਟ ਪਾਸੇ ਕਰਕੇ ਸਾਡੇ NRI ਬਾਹਰ ਜਿਹੜੇ ਬੈਠੇ ਆ, ਉਹਨਾਂ ਤੋਂ ਪੈਸਾ ਲੈ ਕੇ ਅਸੀਂ ਲਾਈਆਂ। ਗੌਰਮੈਂਟ ਤੋਂ ਉਸ ਪਾਰਕਾਂ ਦੇ ਵਿੱਚ ਅਸੀਂ ਕੋਈ ਪੈਸਾ ਨਹੀਂ ਲਾਇਆ।
ਜਿਹੜੀ ਚੁਗਾਵਾਂ ਤੋਂ ਮੇਨ ਸੜਕ ਲੈ ਕੇ ਪਿੰਡ ਤੱਕ ਆਉਂਦੇ ਨੂੰ, ਇਹ ਜਿਹੜੀ ਮੇਨ ਸੜਕ ਤੁਸੀਂ ਬਣਾਈ ਹੈਗੀ ਹੈ ਇੱਕ ਬਜਰੀ ਪਾ ਕੇ, ਇਹ ਵੀ ਪਿੰਡ ਦੇ ਸਹਿਯੋਗ ਨਾਲ ਲਗਾਈ ਗਈ ਸਰਕਾਰ?
ਹਾਂਜੀ, ਨਹੀਂ, ਇਹ ਪੈਸਾ ਦੇਖੋ ਜੀ, ਇਹ ਪੈਸਾ ਕਪੂਰੇ ਜਿਹੜੇ NRI ਆ, ਸਾਡੇ ਨਗਰ ਹੈ ਇਸ ਤੋਂ 2 ਕਿਲੋਮੀਟਰ ਅੱਗੇ, ਉਹਨਾਂ ਨੇ ਮਹਿਸੂਸ ਕੀਤਾ ਸੀਗਾ। ਅਸੀਂ ਨਾਲ ਉਹਨਾਂ ਦੇ ਸਹਿਯੋਗ ਦਿੱਤਾ। 5 ਲੱਖ ਰੁਪਈਆ ਉਸ ਪ੍ਰੀਮੈਕਸ 'ਤੇ ਲੱਗਿਆ। ਅਸੀਂ ਵੀ ਜਿੰਨਾ ਸਹਿਯੋਗ ਸਾਥ ਹੋਇਆ ਅਸੀਂ ਵੀ ਲਾਇਆ। ਅਤੇ ਪਰ ਅਸੀਂ ਬੇਨਤੀ ਵੀ ਕਰਦੇ ਪੰਜਾਬ ਸਰਕਾਰ ਨੂੰ ਵੀ ਜਿਹੜੀਆਂ ਸੜਕਾਂ ਦਾ ਬਹੁਤ ਮੰਦਾ ਹਾਲ ਹੈ, ਵੀ ਇਸ ਸੜਕਾਂ ਨੂੰ ਜਲਦੀ ਤੋਂ ਜਲਦੀ ਜਾਣੀ ਉਹ ਬਣਾਇਆ ਜਾਵੇ।
26 ਜਨਵਰੀ ਨੂੰ ਹੁਣ ਸਰ ਕੌਣ ਕੌਣ ਜਾ ਰਿਹਾ ਜੀ ਉੱਥੇ ਦਿੱਲੀ?
ਹਾਂਜੀ, ਸਰਪੰਚ ਸਾਹਿਬ ਜਾ ਰਹੇ ਅਤੇ ਮੈਂ ਜਾ ਰਿਹਾ ਜੀ, ਦੋਨੇ ਅਸੀਂ ਜਾ ਰਹੇ ਜੀ।
ਕੋਈ ਗੱਲਬਾਤ ਕਿਸੇ ਅਧਿਕਾਰੀ ਨਾਲ ਹੋਈ ਹੋਵੇ ਤੁਹਾਡੀ ਕਿਸੇ, ਜਦੋਂ ਇਹ ਸੱਦਾ ਪੱਤਰ ਆਇਆ ਤੁਹਾਨੂੰ?
ਨਹੀਂ, ਵਿਭਾਗ ਵਾਲਿਆਂ ਨੇ ਹੀ ਸਾਨੂੰ ਦੱਸਿਆ ਜੀ। ਹੋਰ ਤਾਂ ਸਾਨੂੰ ਜਿਹੜੇ ਆਪਣੇ ਮੁਲਾਜ਼ਮ ਹੈ ਪੁਲਿਸ ਦੇ ਵਿੱਚੋਂ, ਉਹਨਾਂ ਨੇ ਸਾਡੀ ਜੋ ਵੀ ਜਾਣਕਾਰੀ ਉਹਨਾਂ ਨੇ ਲਈ ਹੈ। ਖੁਫੀਆ ਵਿਭਾਗ ਵਾਲੇ ਵੀ ਆਏ ਸੀ, ਉਹਨਾਂ ਨੇ ਵੀ ਸਾਡੀ ਜਾਣਕਾਰੀ ਸਾਰੀ ਲਈ ਹੈ ਜੀ।
ਮੇਰਾ ਨਾਮ ਹਰਪ੍ਰੀਤ ਕੌਰ ਧਾਲੀਵਾਲ ਹੈ ਸਰ। ਮੈਂ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ 'ਚ ਬਤੌਰ ਬਲੋਕ ਕੋਆਰਡੀਨੇਟਰ ਕੰਮ ਕਰ ਰਹੀ ਹਾਂ। ਬਲੋਕ 1 'ਤੇ ਜਿਹੜੀ ਮੇਰੀ ਪਰਮਾਨੈਂਟ ਪੋਸਟਿੰਗ ਹੈ, ਉਸ ਪੋਸਟਿੰਗ ਦੇ ਅਧੀਨ ਇਹ ਪਿੰਡ ਹੈ ਜਿਹੜਾ ਉਹ ਮੇਰੀ ਜੁਰਿਡਿਕਸ਼ਨ 'ਚ ਆਉਂਦਾ। ਅਸੀਂ ਇੱਥੇ ਜਿਵੇਂ ਸੋਸ਼ਲ ਐਕਟੀਵਿਟੀਜ਼ ਵਗੈਰਾ ਕਰਕੇ GPWSC, ਜਿਹਨੂੰ ਅਸੀਂ ਗ੍ਰਾਮ ਪੰਚਾਇਤ ਜਲ ਸਪਲਾਈ ਅਤੇ ਸੈਨੀਟੇਸ਼ਨ ਕਮੇਟੀ ਕਹਿੰਦੇ ਹਾਂ, ਅਸੀਂ ਉਹ ਬਣਾ ਕੇ ਫਿਰ ਉਹ ਪੰਚਾਇਤ ਨੂੰ ਮੋਟੀਵੇਟ ਕਰਦੇ ਹਾਂ ਕਿ ਪਿੰਡ ਦੇ ਵਿੱਚ ਕਿਵੇਂ ਤੁਸੀਂ ਇਹ ਜਿਹੜਾ ਵਾਟਰ ਸਪਲਾਈ ਸਕੀਮ ਦਾ ਰੱਖ ਰਖਾਵ ਕਰਨਾ ਸਰ।
ਹੁਣ ਕਿਸ ਬਿਹਾਫ ਤੇ ਜਿਹੜਾ ਇਹਨਾਂ ਨੂੰ ਚੁਣਿਆ ਗਿਆ ਮੈਮ?
ਇਹਨਾਂ ਨੂੰ ਸਰ, ਇਹਨਾਂ ਦੀ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਦੇ ਅੰਡਰ ਜਿਹੜੀ ਜਲ ਸਪਲਾਈ ਸਕੀਮ ਹੈ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਉਹਦਾ ਰੱਖ ਰਖਾਵ ਹੈ ਜਿਹੜਾ ਕਰ ਰਹੇ ਆ, ਜਿਹਦੇ ਅਧੀਨ ਇਹਨਾਂ ਨੂੰ ਅਸੀਂ ਡਿਪਾਰਟਮੈਂਟ ਵੱਲੋਂ ਰਿਕਮੈਂਡ ਕੀਤਾ ਸੀਗਾ ਕਿ ਇਹਨਾਂ ਨੂੰ ਜਿਹੜਾ ਉੱਥੇ ਸਨਮਾਨ, ਸੋਰੀ, ਸੱਦਾ ਪੱਤਰ ਉੱਥੇ ਪਹੁੰਚਣ ਲਈ ਇਹ ਹੈਗੇ ਐਲੀਜੀਬਲ, ਅਤੇ ਉਸੇ ਅਧੀਨ ਇਹਨਾਂ ਨੂੰ ਚੁਣਿਆ ਗਿਆ ਕਿ ਜਲ ਸਪਲਾਈ ਸਕੀਮ ਦੇ ਆਧਾਰ 'ਤੇ।
ਮੈਮ, ਇਹ ਪ੍ਰੋਜੈਕਟ ਕਿੰਨੇ ਦਾ ਸੀਗਾ ਸਾਰਾ ਟੋਟਲ ਜਿਹੜਾ ਪਿੰਡ ਦੇ ਵਿੱਚ ਜਲ ਸਪਲਾਈ ਦਾ?
ਸਰ ਦੇਖੋ, ਜਿਹੜੀ ਵਾਟਰ ਸਪਲਾਈ ਸਕੀਮ ਹੈ ਉਹ ਤਾਂ ਜਿਵੇਂ ਆਪਾਂ ਟੈਂਕੀ ਦੀ ਗੱਲ ਕਰ ਲਈਏ ਜਾਂ ਬੋਰ ਦੀ ਗੱਲ ਕਰ ਲਈਏ, ਇਹ ਤਾਂ ਕਾਫੀ ਪੁਰਾਣੇ ਟਾਈਮ ਤੋਂ ਬਣੇ ਹੋਏ ਆ, but time
ਇੱਧਰ ਦੇਖ ਕੇ, ਹਾਂਜੀ।
to time ਕੀ ਹੁੰਦਾ ਕਿ ਉਹਦੇ ਵਿੱਚ ਸਕੀਮ ਆਉਂਦੀਆਂ ਰਹਿੰਦੀਆਂ ਕੁਛ, ਜਿਹਦੇ 'ਚ ਅਸੀਂ ਉਹ ਸੁਧਾਰ ਦੇ ਕੰਮ ਕਰਦੇ ਰਹਿੰਦੇ ਹਾਂ। ਜਿਵੇਂ ਹੁਣ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਵਿੱਚ ਜਲ ਜੀਵਨ ਮਿਸ਼ਨ ਚੱਲ ਰਿਹਾ ਸੀਗਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਇਹ ਮਿਸ਼ਨ ਚਲਾਇਆ ਗਿਆ ਸੀ। ਉਹਦੇ ਵਿੱਚ ਕੀ ਕੀਤਾ ਗਿਆ ਸੀ ਕਿ ਪਿੰਡ ਦੇ ਵਿੱਚ ਜੇ ਕਿਤੇ ਕੋਈ ਲੋਕ ਹੈ ਪਾਣੀ ਤੋਂ, ਪੀਣ ਵਾਲੇ ਪਾਣੀ ਤੋਂ, ਜਿਹੜੇ ਵਾਟਰ ਸਪਲਾਈ ਦਾ ਇਹਦੀ ਸਹੂਲਤ ਤੋਂ ਵਾਂਝੇ ਆ, ਤਾਂ ਉਹਨਾਂ ਨੂੰ ਉਹ ਪਾਣੀ ਦੀਆਂ ਪਾਈਪਲਾਈਨਸ ਕਨੈਕਸ਼ਨ ਉੱਥੋਂ ਤੱਕ ਪਹੁੰਚਾਏ ਜਾਣ, ਜਿਹਦੇ ਅਧੀਨ ਇਸ ਪਿੰਡ ਦੇ ਵਿੱਚ ਵੀ ਕੰਮ ਹੋਇਆ। ਲਗਭਗ 8 ਲੱਖ ਦੀ ਲਾਗਤ ਹੈ ਜਿਹੜੀ, ਉਹਦੇ ਅਧੀਨ ਅਸੀਂ ਇੱਥੇ ਪਾਈਪਲਾਈਨਸ ਵਗੈਰਾ ਪਾ ਕੇ, ਕਨੈਕਸ਼ਨਸ ਵਧਾ ਕੇ ਘਰਾਂ ਨੂੰ ਅਸੀਂ ਜਿਹੜਾ ਪਾਣੀ ਪਹੁੰਚਦਾ ਕੀਤਾ ਸੀ। ਉਸੇ ਮਿਸ਼ਨ ਦੇ ਅਧੀਨ ਇਸ ਪੰਚਾਇਤ ਨੇ ਉਸ ਵਾਟਰ ਵਰਕਸ ਨੂੰ ਕਹਿ ਲਓ ਵੀ ਅੱਗੋਂ ਬਹੁਤ ਹੀ ਅੱਛੇ ਤਰੀਕੇ ਨਾਲ ਸੰਭਾਲਿਆ, ਜਿਹਦੇ ਕਰਕੇ ਅਸੀਂ ਇਸ ਪੰਚਾਇਤ 'ਤੇ ਬਹੁਤ ਮਾਣ ਕਰਦੇ ਹਾਂ। ਇਸ ਜਿਹੜੀ ਪੂਰੀ GPWSC committee ਹੈ ਜਿਹੜੀ ਪੂਰੀ ਬਹੁਤ ਐਕਟਿਵ ਹੈ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਕਿ ਕਿਉਂਕਿ ਅਸੀਂ ਪੂਰੇ ਜਿਵੇਂ ਸਾਡੇ ਕੋਲ ਸਾਰੇ ਬਹੁਤ ਸਾਰੇ ਪਿੰਡ ਹੁੰਦੇ ਆ ਜਿਨ੍ਹਾਂ 'ਚ ਅਸੀਂ ਇਹ ਕੰਮ ਕਰਨਾ ਹੁੰਦਾ, ਪਰ ਬਹੁਤ ਘੱਟ ਪੰਚਾਇਤਸ ਆ ਜਿਹੜੀਆਂ ਉਹ ਇੰਨੀਆਂ ਐਕਟਿਵ ਹੁੰਦੀਆਂ ਕਿ ਉਹ ਇਹ ਜਿਹੜਾ ਕੰਮ ਹੈ ਸਾਡੀ ਗੱਲ ਸਮਝ ਸਕਣ ਅਤੇ ਉਹਨੂੰ ਐਕਟਿਵਲੀ। ਦੇਖੋ, ਇਹਦੇ ਵਿੱਚ ਕੋਈ ਇਹਨਾਂ ਨੂੰ ਸੈਲਰੀ ਨਹੀਂ ਮਿਲਣੀ ਹੈਗੀ, ਕੋਈ ਇਹਨਾਂ ਦਾ ਕੋਈ ਪਰਸਨਲ ਨਹੀਂ ਹੈਗਾ, ਪਰ ਫਿਰ ਵੀ ਇਹ ਬਹੁਤ ਅੱਗੇ ਵੱਧ ਚੜ੍ਹ ਕੇ ਪਿੰਡ ਆ ਜਿਹੜਾ ਜਲ ਸਪਲਾਈ ਸਕੀਮ 'ਤੇ ਹਰੇਕ ਕੰਮ ਕਰਦਾ। ਜਿਵੇਂ ਤੁਸੀਂ ਨੇਮ ਪਲੇਟਸ ਲੱਗੀਆਂ ਦੇਖੋ ਤਾਂ ਉਹਦੇ 'ਤੇ ਵੀ ਜਿਹੜਾ ਵਾਟਰ ਸਪਲਾਈ ਸੈਨੀਟੇਸ਼ਨ ਦਾ ਖਾਤਾ ਨੰਬਰ ਤੱਕ ਲਿਖਾਇਆ ਗਿਆ।
ਮੈਮ, ਨੇਮ ਪਲੇਟ ਦੇ ਉੱਪਰ ਖਾਤਾ ਨੰਬਰ ਲਗਾਇਆ ਗਿਆ, ਕਿ ਇਹ ਲੋਕਾਂ ਨੂੰ ਚਾਰਜਿਸ ਕੀਤਾ ਜਾਂਦਾ ਔਰ ਕਿਸ ਮੈਥਡ ਦੇ ਨਾਲ ਚਾਰਜ ਕੀਤਾ ਜਾਂਦਾ ਪਾਣੀ ਦਾ ਬਿੱਲ?
ਨਹੀਂ ਸਰ, ਇਸ ਪਿੰਡ ਦੇ ਵਿੱਚ ਕੀ ਹੈ ਕਿ ਅਸੀਂ ਜਿਹੜਾ ਪਾਣੀ ਦਾ ਬਿੱਲ ਲੋਕਾਂ ਤੋਂ ਇਕੱਠਾ ਕਰਦੇ ਹਾਂ, ਉਹ ਜਿਹੜਾ ਬਿੱਲ ਇਕੱਠਾ ਕੀਤਾ ਉਸ ਤੋਂ ਅਸੀਂ ਕੁਛ ਮੇਨਟੇਨੈਂਸ ਖਰਚੇ ਹੁੰਦੇ ਆ, ਜਿਵੇਂ ਅਸੀਂ ਪੰਪ ਆਪਰੇਟਰ ਨੂੰ ਤਨਖਾਹ ਦੇਣੀ ਹੈ, ਪਿੰਡ ਦੇ ਵਿੱਚ ਕੋਈ ਲੀਕੇਜ ਹੋਈ ਹੈ, ਕੋਈ ਵਾਟਰ ਸਪਲਾਈ ਦੀ ਮੇਨਟੇਨੈਂਸ ਹੈ, ਅਸੀਂ ਉਹ ਸਾਰਾ ਜਿਹੜਾ ਬਜਟ ਆ ਉਸ ਬਿੱਲ ਦੇ ਵਿੱਚੋਂ ਮੈਨੇਜ ਕਰਦੇ ਹਾਂ।
ਪਰ ਪਿੰਡ ਵੀ ਜਿਵੇਂ ਕਿ ਸਰਪੰਚ ਸਾਹਿਬ ਨੇ ਦੱਸਿਆ ਕਿ ਬਹੁਤ ਸਹਿਯੋਗ ਦੇਣ ਵਾਲਾ ਪਿੰਡ ਹੈ, ਉਸੇ ਤਰੀਕੇ ਪਿੰਡ ਦੇ ਵਿੱਚੋਂ ਸਾਨੂੰ ਬਹੁਤ ਅੱਛੇ ਤਰੀਕੇ ਨਾਲ ਬਿੱਲ ਹੈ ਜਿਹੜੇ ਉਹ ਉਗਰਾਏ ਜਾਂਦੇ ਆ, ਪ੍ਰਾਪਤ ਹੋ ਜਾਂਦੇ ਆ ਸਾਨੂੰ ਪੂਰੇ। ਤਾਂ ਸਾਡੇ ਕੋਲ ਜਿਹੜੀ ਰਾਸ਼ੀ ਬਚਦੀ ਹੈ ਉਹ ਮਹੀਨਾ ਦਰ ਮਹੀਨਾ ਜੁੜ ਕੇ ਸਾਡੇ ਕੋਲ ਜਿਵੇਂ ਸਾਲ ਦੇ ਵਿੱਚ, ਡੇਢ ਸਾਲ ਦੇ ਵਿੱਚ ਇੱਕ ਅੱਛੀ ਅਮਾਊਂਟ ਹੋ ਜਾਂਦੀ ਹੈ। ਫਿਰ ਅਸੀਂ ਉਸ ਅਮਾਊਂਟ ਤੋਂ ਕੀ ਕਰਦੇ ਕਿ ਜੇਕਰ ਪਿੰਡ ਦੇ ਵਿੱਚ ਕੋਈ ਮੇਜਰ ਕੰਮ ਹੋਣ ਵਾਲਾ ਵਾਟਰ ਸਪਲਾਈ ਦਾ, ਅਸੀਂ ਉੱਥੇ ਉਹ ਪੈਸਾ ਇਨਵੈਸਟ ਕਰਦੇ। ਜਿਵੇਂ ਇਸ ਵਾਰੀ ਅਸੀਂ ਇਹ ਉਪਰਾਲਾ ਜਿਹੜਾ ਉੱਦਮ ਕੀਤਾ ਸੀਗਾ ਕਿ ਜਿਹੜਾ ਪਿੰਡ ਦੇ ਜਿਵੇਂ ਨੇਮ ਪਲੇਟ ਦੀ ਗੱਲ ਕੀਤੀ ਹੈ, ਉਹਦੇ ਉੱਤੇ ਜਿਹੜਾ ਖਾਤਾ ਨੰਬਰ ਲਿਖਿਆ ਮਿਲੇਗਾ ਤੁਹਾਨੂੰ, ਪੰਚਾਇਤ ਦਾ ਜਿਹੜਾ ਜਲ ਸਪਲਾਈ ਦਾ ਰਿਕਾਰਡ ਹੈ ਉਹਦੇ ਵਿੱਚ ਜਿਹੜੀ ਲੈਜਰ ਬੁੱਕ ਹੈ ਉਹ ਖਾਤਾ ਨੰਬਰ ਸੇਮ ਮਿਲੇਗਾ। ਮੀਨਸ ਕੋਈ ਬਾਹਰੋਂ ਆਉਂਦਾ ਤਾਂ ਉਹ ਖਾਤਾ ਨੰਬਰ ਦੇਖ ਕੇ ਸਿੱਧਾ ਪੰਚਾਇਤ ਦੇ ਰਿਕਾਰਡ ਦੇ ਵਿੱਚ ਚੈੱਕ ਕਰ ਸਕਦਾ ਕਿ ਹਾਂ, ਇਹਨਾਂ ਦੇ ਪਾਣੀ ਦਾ ਕਨੈਕਸ਼ਨ ਹੈ ਜਿਹੜਾ ਵਾਕਈ ਹੀ ਇਸ ਖਾਤੇ ਨੰਬਰ 'ਤੇ ਚੱਲ ਰਿਹਾ।
ਹਾਂਜੀ, ਮੈਂ ਸਾਰੀ ਹੀ ਟੀਮ ਦਾ, ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਸੈਂਟਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹਦੇ ਲਈ ਐਲੀਜੀਬਲ ਸਾਡੇ ਸਰਪੰਚ ਸਾਹਿਬ ਨੂੰ ਉਹਨਾਂ ਨੇ ਇਸ ਵਾਰ ਲਿਆ ਹੈਗਾ। ਇਸ ਸਕੀਮ ਦੇ ਵਿੱਚ ਜਿਹੜੀ ਵਾਟਰ ਸਪਲਾਈ ਦੀ ਸਕੀਮ ਹੈ, ਪੰਜਾਬ ਦੇ ਵਿੱਚ ਚੱਲਦੀ ਹੈ, ਪੂਰੇ ਇੰਡੀਆ ਦੇ ਵਿੱਚ ਚੱਲਦੀ ਹੈ, ਉਹਦੇ ਵਿੱਚੋਂ ਕੁਝ ਕੁ ਪਿੰਡ ਉਹਨਾਂ ਨੇ ਚੁਣੇ ਆ, ਜਿਹਦੇ ਵਿੱਚ ਇੱਕ ਨਾਮ ਸਾਡੇ ਚੁਗਾਵਾਂ ਦਾ ਆਇਆ ਹੈਗਾ, ਕਿਉਂਕਿ ਜਿਹੜਾ ਇੱਥੇ ਚੁਗਾਵਾਂ ਦੇ ਵਿੱਚ ਵਾਟਰ ਵਰਕਸ ਹੈਗਾ, ਉਹਦੀ ਜਿਹੜੀ ਰੱਖ ਰਖਾਅ ਆ, ਉਹ ਸਾਰੀ ਟੀਮ ਇੰਨੀ ਕੁ ਵਧੀਆ ਚਲਾ ਰਹੀ ਹੈ ਕਿ ਇਹਦਾ ਜਿਹੜਾ ਨਾਮ ਹੈ ਜਿਹੜਾ ਉਹ ਇਸ ਵਾਰ ਅੱਗੇ ਆਇਆ ਹੈਗਾ। ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਹਰ ਘਰ ਦੇ ਵਿੱਚ ਸਾਫ਼ ਸੁਥਰਾ ਪਾਣੀ ਲੋੜ ਮੁਤਾਬਕ ਪਹੁੰਚਦਾ ਹੈ। ਗਰਮੀਆਂ ਦੇ ਵਿੱਚ ਜਿੰਨੀ ਲੋੜ ਹੁੰਦੀ ਹੈ, ਸਰਦੀਆਂ ਦੇ ਵਿੱਚ 8 ਘੰਟੇ ਪਾਣੀ ਪਹੁੰਚਦਾ ਆ, ਸਾਫ਼ ਪਾਣੀ ਪਹੁੰਚਦਾ ਆ, ਕਿਉਂਕਿ ਜਿਹੜਾ ਰੱਖ ਰਖਾਅ ਇਹਦੀ ਮੇਨਟੀਨੈਂਸ ਆ, ਉਹ ਪ੍ਰੋਪਰ ਢੰਗ ਨਾਲ ਕੀਤੀ ਜਾਂਦੀ ਹੈ। ਕਿਤੇ ਕੋਈ ਲੀਕੇਜ ਨਹੀਂ ਪਾਣੀ ਦੀ ਹੁੰਦੀ। ਪਾਣੀ ਨੂੰ ਵੇਸਟ ਕਰਨ ਦੇ ਜਿਹੜੇ ਲੋਕ ਵੇਸਟ ਕਰਦੇ ਆ, ਵਾਰ-ਵਾਰ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਕੇ ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਕਿ ਪਾਣੀ ਨੂੰ ਜਿਹੜਾ ਵੇਸਟ ਨਾ ਕੀਤਾ ਜਾਵੇ। ਸੋ ਸਹੀ ਢੰਗ ਨਾਲ ਜਿਹੜਾ ਵਾਟਰ ਵਰਕਸ ਚਲਾਉਣ ਦੇ ਕਾਰਨ ਹੀ ਸਾਡੇ ਜਿਹੜਾ ਪਿੰਡ ਦਾ ਆ ਨਾਮ ਆਇਆ।